ਤੁਸੀਂ ਵੇਖੋ, ਪਿੰਡ ਦੇ ਅੰਦਰ ਕਿਸੇ ਬਜ਼ੁਰਗ ਦਾ ਹੱਥ ਫੜ ਕੇ ਸੜਕ ਪਾਰ ਕਰਵਾ ਦਿਓ, ਕਿਸੇ ਬਜ਼ੁਰਗ ਨੂੰ ਪਾਣੀ ਦਾ ਗਲਾਸ ਫੜਾ ਦਿਓ, ਕਿਸੇ ਬਜ਼ੁਰਗ ਦੀ ਡਿੱਗੀ ਹੋਈ ਖੁੰਡੀ ਹੱਥ 'ਚ ਫੜਾ ਦਿਓ, ਉਹ ਬਜ਼ੁਰਗ ਕੀ ਦਿੰਦਾ ਹੁੰਦਾ ਸੀ ਅੱਗੋਂ? ਕਦੀ ਸੋਚਿਆ ਜੀ? ਮਾਵਾਂ ਸਾਡੀਆਂ ਬੈਠੀਆਂ, ਉਹ 100 ਅਸੀਸਾਂ ਦਿੰਦਾ ਸੀ। ਪੁੱਤਰ ਜਿਉਂਦਾ ਰਹੇ, ਪੁੱਤਰ ਤਰੱਕੀਆਂ ਕਰੇ, ਜਵਾਨੀਆਂ ਮਾਣੇ, ਵਾਹਿਗੁਰੂ ਤੰਦਰੁਸਤੀ ਦੇਵੇ, 100 ਅਸੀਸਾਂ, ਵਧੇ ਫੁੱਲੇ, ਇਦਾਂ ਦੀਆਂ 100 ਅਸੀਸਾਂ। ਅੱਜ ਸਾਡੇ ਤੇ ਅਸਰ ਕੀ ਹੋਇਆ? ਅੱਜ ਅਸੀਂ ਜਿਹੜਾ ਕਲਚਰ ਵੇਖ ਰਹੇ ਹਾਂ, ਮੰਨ ਲਓ ਕਿਸੇ ਬਜ਼ੁਰਗ ਨੂੰ ਕੁਝ ਪਾਣੀ ਦਾ ਗਲਾਸ ਵੀ ਫੜਾ ਦਿੱਤਾ ਨਾ ਤੁਸੀਂ ਗੁਰਦੁਆਰੇ 'ਚ, ਮੈਂ ਵੇਖਦਾ ਜੀ ਸੰਸਾਰ ਭਰ 'ਚ ਫਿਰ ਕੇ, ਵੱਧ ਤੋਂ ਵੱਧ ਪਤਾ ਕੀ ਕਹੇਗਾ? Thank you ਬੇਟਾ। ਕਿੱਥੇ ਗਈਆਂ ਉਹ ਅਸੀਸਾਂ? ਕਿਉਂ ਇਦਾਂ ਦਾ ਹੋ ਗਏ ਭਲਾ ਅਸੀਂ ਜੀ? ਜੈਸਾ ਸੇਵੈ ਤੈਸਾ ਹੋਇ। ਇਹਨੂੰ ਮਾਨਸਿਕ ਗੁਲਾਮੀ ਕਹਿੰਦੇ ਆ। ਖਿਆਲ ਕਰਿਓ ਸਾਧ ਸੰਗਤ, ਕੱਪੜਿਆਂ ਤੋਂ ਪ੍ਰਗਟ ਹੁੰਦੀ ਹੈ, ਬੋਲਣ ਤੋਂ ਪ੍ਰਗਟ ਹੁੰਦੀ ਹੈ, ਖਾਣ ਤੋਂ ਪ੍ਰਗਟ ਹੁੰਦੀ ਹੈ।